ਜਿੰਨੀ ਉਮੀਦ ਘੱਟ, ਉਨੇ ਦੁੱਖ ਘੱਟ। ਜਿੰਨੀਆਂ ਆਸਾਂ ਵੱਧ, ਉਨੀਆਂ ਤਕਲੀਫਾਂ ਵੱਧ, ਉਨੇ ਗਿਲੇ ਸ਼ਿਕਵੇ ਵੱਧ। ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਨੁਕਸਾਨ ਕਰ ਦਿੰਦੀਆਂ ਉਮੀਦਾਂ ਔਰ ਆਸਾਂ। ਮਾਂ ਬਾਪ ਜਿਹੜੇ ਨੇ, ਉਹ ਨਿਰਸਵਾਰਥ ਚਾਹੇ ਸੇਵਾ ਕਰਦੇ ਨੇ, ਪਰ ਉਹਨਾਂ ਦਾ ਹੱਕ ਹੁੰਦਾ, ਉਹ ਆਸ ਕਰਨ ਜਾਂ ਉਮੀਦ ਕਰਨ, ਇਹਦੀ ਗੱਲ ਨਹੀਂ ਅਸੀਂ ਕਰਾਂਗੇ। ਉਹਨਾਂ ਦਾ ਹੱਕ ਬਣਦਾ ਹੈ ਕਿ ਔਲਾਦ ਜਿਹੜੀ ਹੈ ਉਹਨਾਂ ਨੂੰ ਸੰਭਾਲੇ। ਪਰ ਜੇ ਔਲਾਦ ਨਹੀਂ ਸੰਭਾਲਦੀ ਤੇ ਮਾਂ ਬਾਪ ਜਿਹੜੇ ਨੇ ਉਹ ਦੁਖੀ ਹੁੰਦੇ ਨੇ। ਬਿਲਕੁਲ ਉਹਨਾਂ ਦਾ ਹੱਕ ਬਣਦਾ। ਉਮੀਦ ਕਰਨੀ ਜਾਂ ਆਸ ਕਰਨੀ ਜਿਹੜੀ ਹੈ, ਉਹ ਪੇਰੈਂਟਸ ਨੂੰ ਜਦੋਂ ਇਹ ਅਜਿਹੇ ਹਾਲਾਤ ਬਣ ਜਾਣ ਤੇ ਫਿਰ ਇੱਕ ਵਾਰੀ ਕੌੜਾ ਘੁੱਟ ਭਰ ਕੇ ਉਮੀਦ ਵੀ ਛੱਡ ਦਿਓ ਤੇ ਆਸ ਵੀ ਛੱਡ ਦਿਓ, ਕਿਉਂਕਿ ਜਿਹੜਾ ਤੁਹਾਨੂੰ ਤੰਗ ਕਰਦਾ ਹੈ, ਜਿਹੜਾ ਤੁਹਾਨੂੰ ਤਕਲੀਫ ਦਿੰਦਾ ਹੈ, ਉਹ ਤੁਹਾਡੀ ਕਦੇ ਵੀ ਦੇਖਭਾਲ ਨਹੀਂ ਕਰੇਗਾ। ਤੇ ਜਿਹੜਾ ਲਾਲਚੀ ਬੱਚਾ ਹੋਏਗਾ, ਜਿਹੜਾ ਪੈਸੇ ਦੇ ਪਿੱਛੇ ਤੁਹਾਨੂੰ ਤੰਗ ਪਰੇਸ਼ਾਨ ਕਰਦਾ, ਤੇ ਉਹ ਲੈ ਕੇ ਵੀ ਕਦੇ ਵੀ ਸੇਵਾ ਨਹੀਂ ਕਰੇਗਾ। ਇਹ ਵੀ ਇੱਕ ਕੌੜਾ ਸੱਚ ਹੈ। ਸੋ ਉਮੀਦਾਂ ਤੇ ਆਸਾਂ ਜਿਹੜੀਆਂ, ਉਹ ਜਿੰਨੀਆਂ ਘੱਟ ਕਰਾਂਗੇ, ਉਨੇ ਸੁਖੀ ਰਵਾਂਗੇ, ਉਨੇ ਖੁਸ਼ ਰਵਾਂਗੇ। ਤੇ ਜਿੱਥੇ ਵੀ ਲੱਗੇ ਕਿ ਇਹ ਮੈਨੂੰ ਹੁਣ ਨਹੀਂ, ਮੈਨੂੰ ਇਹ ਤੋਂ ਕੁਛ ਹੈਗਾ, ਤਾਂ ਉੱਥੇ ਆਸ ਕਰਨੀ ਉਹਦੇ ਤੋਂ ਬੰਦ ਕਰ ਦਿਓ। Thank you.